ਮੰਦਭਾਗੀ ਖਬਰ ਜਦੋਂ ਸੁਣੀ ਤਾਂ ਦਿਲ ਦੇ ਜਿਹੜੇ ਨੇ ਇੱਕ ਵਾਰ ਚਿੱਥੜੇ ਜਿਹੜੇ ਹਿਲ ਜਾਂਦੇ ਨੇ। ਅੱਜ ਇੱਕ ਪਰਿਵਾਰ ਦੇ ਜਿਹੜੇ ਤਿੰਨ ਜੀ ਜਿਹੜੇ ਨੇ ਉਹ ਘਰ ਦੇ ਵਿੱਚੋਂ ਚਲੇ ਜਾਂਦੇ ਨੇ। ਤਾਂ ਅਸੀਂ ਅੱਜ ਮ੍ਰਿਤਕ ਜਿਹੜਾ ਪਰਿਵਾਰ ਹੈ ਤਾਂ ਪੀੜਤ ਲੋਕ ਜਿਹੜੇ ਨੇ ਤਾਂ ਸਾਡੇ ਵਿੱਚ ਸਥਾਨਕ ਲੋਕ ਖੜੇ ਨੇ, ਗੱਲਬਾਤ ਕਰਦੇ ਹਾਂ ਕੀ ਸਾਰੀ ਘਟਨਾ ਹੋਈ।
ਇਹ ਜੀ ਮਹਿਤਾ ਚੌਂਕ ਗਏ ਸੀ, ਮਹਿਤਾ ਚੌਂਕ ਤੋਂ ਆ ਰਹੇ ਸੀ, ਰਸਤੇ ਕਿਸੇ ਨੇ ਨਾੜ ਨੂੰ ਅੱਗ ਲਾਈ ਸੀ ਪੈਲੀ। ਉਹ ਨਾੜ ਨੂੰ ਅੱਗ ਕਰਕੇ ਅੱਖਾਂ 'ਚ ਧੂੰਆਂ ਪਿਆ, ਪਿੱਛੋਂ ਗੱਡੀ ਆਉਣ ਡਈ ਹੈ, ਡਿੱਗ ਪਏ ਜਾਂ ਡਿੱਗੇ ਕਿ ਟੱਕਰ ਮਾਰੀ ਕੋਈ, ਪ- ਪੱਕਾ ਪਤਾ ਨਹੀਂ ਚੱਲਿਆ ਸਾਨੂੰ ਕੁਛ ਵੀ ਇਹਦਾ।
ਸਿਰ ਨਾ ਕੱਟ, ਸਿਰ ਨਾ ਕੱਟ, ਸਿਰ ਨਾ।
ਉਹ ਗੱਡੀ ਵਾਲਾ ਟੱਕਰ ਮਾਰ ਕੇ ਚਲਾ ਗਿਆ।
ਕਿੰਨੇ ਜੀ ਸੀ ਟੋਟਲ ਪਰਿਵਾਰ?
ਤਿੰਨ ਜੀ, ਤਿੰਨ ਜੀ।
ਕੀ ਲੱਗਦਾ ਹੈ ਕਿ ਸਰਕਾਰ ਵੱਲੋਂ ਵੀ ਜਿਹੜਾ ਮਨਾ ਕੀਤਾ ਜਾਂਦਾ ਹੈ ਕਿ ਪਰਾਲੀ ਨੂੰ ਜਿਹੜੀ ਅੱਗ ਲਾਉਣੀ ਜਿਹੜੀ ਮਨਾ ਹੈ, ਤਾਂ ਕੀ ਲੱਗਦਾ ਹੈ ਕਿ ਇਹ ਸਰਾਸਰ ਗਲਤ ਹੋਇਆ ਜਿਹੜਾ ਕਿ ਰੋਡ ਦੇ ਉੱਪਰ ਜਿਹੜੀ ਅੱਗ ਲੱਗੀ ਸੀ?
ਨਹੀਂ, ਗਲਤ ਹੈ, ਸ਼ਰੇਆਮ ਗਲਤ ਹੈ ਇਹ, ਸ਼ਰੇਆਮ ਗਲਤ ਹੈ। ਨਹੀਂ ਹੋਣਾ ਜੇ ਜੇ ਲਾਈ ਹੈ ਜੀ, ਸੇਫਟੀ ਹੋਣੀ ਚਾਹੀਦੀ, ਅੱਗੇ ਬੰਦੇ ਖੜੇ ਹੋਣੇ ਚਾਹੀਦੇ, ਕੋਈ ਨਾ ਕੋਈ ਬੰਦਾ ਜਿਹੜਾ ਅੱਗੇ ਇਹ ਅੱਗ ਲੱਗੀ ਆ ਉੱਥੇ ਨਾ ਜਾਓ। ਇਹ ਹੁਣ ਇਹਨਾਂ ਨੂੰ ਤਾਂ ਜਲਦੀ ਜਲਦੀ ਆ ਗਈ ਤੇ ਅੱਗ ਤੇ ਅੱਗ ਹੀ ਆ ਨਾ, ਤੁਹਾਨੂੰ ਪਤਾ ਹੀ।
ਪਰਿਵਾਰ ਦੇ ਵਿੱਚ ਜਿਹੜੇ ਤਿੰਨ ਜੀ ਜਾਂਦੇ ਨੇ, ਕੌਣ ਕੌਣ ਨੇ?
ਮੇਰੇ ਚਾਚੀ ਜੀ ਹੈ, ਇਹ ਮੇਰੇ ਚਾਚੇ ਦਾ ਲੜਕਾ, ਇੱਕ ਉਹਦਾ ਬੇਟਾ ਵਾ ਡੇਢ ਸਾਲ ਦਾ ਵਾ।
ਲੱਗਦਾ ਕਿ ਪਰਿਵਾਰ ਦੇ ਵਿੱਚੋਂ ਤਿੰਨ ਜੀ ਜਿਹੜੇ ਇੱਕਦਮ ਚਲੇ ਜਾਣੇ ਤਾਂ ਪਰਿਵਾਰ ਖਤਮ ਹੋ ਗਿਆ, ਪਿੱਛੇ ਕੌਣ ਰਹਿ ਗਿਆ?
ਪਿੱਛੇ ਕੋਈ ਰਹਿ ਗਿਆ, ਇੱਕ ਉਹਨਾਂ ਉਹਦੀ ਵਿਚਾਰੇ ਦੀ ਘਰ ਵਾਲੀ ਰਹਿ ਗਈ ਇਕੱਲੀ ਬਸ, ਹੋਰ ਕੁਛ ਨਹੀਂ। ਸਭ ਦੋ ਭੈਣਾਂ, ਤਿੰਨ ਭੈਣਾਂ ਹੋ ਗਈਆਂ।
ਪਰਿਵਾਰ ਖਤਮ ਹੋ ਗਿਆ ਜੀ।
ਬਸ ਪਰਿਵਾਰ ਚਲਾ ਗਿਆ। ਦੇਖ ਲਓ ਤੁਹਾਡੇ ਸਾਹਮਣੇ, ਤੁਸੀਂ ਵੇਖਣਾ।
ਇਹ ਸਾਰਾ ਵਾਕਿਆ ਜਿਹੜਾ ਕਿੰਨੇ ਕੁ ਟਾਈਮ ਦਾ ਸੀਗਾ? ਸਵਾ ਕੁ ਗਿਆਰਾਂ ਵਜੇ।
ਇਹ ਸ ਗਿਆਰਾਂ ਚਾਲੀ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਹੋਇਆ।
ਜਿਹੜੇ ਇਲਾਜ ਵਾਸਤੇ ਕਿਤੇ ਨਾ ਕਿਤੇ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ,
ਨਹੀਂ ਨਹੀਂ, ਕਿਤੇ ਨਹੀਂ। ਇੱਥੇ ਕਹਿੰਦੇ ਇੱਥੇ ਡੈਥ ਹੋ ਗਈ, ਇਹਨੂੰ ਮੌਕੇ ਤੇ ਡੈਥ ਹੋ ਗਈ ਹੈ। ਮੌਕੇ ਤੇ ਚੁੱਕੀ ਆ ਪੁਲਿਸ ਨੇ ਆਈ ਪੁਲਿਸ।
ਜਿਹੜੀ ਡੈੱਡ ਬੋਡੀਜ਼ ਹੈ ਹੁਣ ਤਿੰਨਾਂ ਦੀ ਜਿਹੜੀ ਹੈ ਘਰ ਦੇ ਵਿੱਚ ਲੈ ਆਂਦੀ ਹੈ ਕਿ ਮੋਰਚਰੀ ਵਿੱਚ ਰੱਖੀ ਹੈ?
ਨਹੀਂ, ਘਰ ਲੈ ਆਂਦੀ ਹੈ, ਘਰ ਲੈ ਆਏ।
ਅੰਤਿਮ ਸੰਸਕਾਰ ਜਿਹੜਾ ਸਵੇਰੇ।
ਸਵੇਰੇ ਹੋਇਆ ਜੀ, ਸਵੇਰੇ ਸਵੇਰੇ ਹੋਇਆ।
ਕੀ ਲੱਗਦਾ ਹੈ ਕਿ ਜਿਸ ਪੈਲੀ ਦੇ ਸਥਾਨਕ ਪੈਲੀ ਨੂੰ ਜਿਹੜੀ ਅੱਗ ਲੱਗੀ ਸੀ ਉਸ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ?
ਹਾਂਜੀ, ਉਹਤੇ ਪਰਚਾ ਦਰਜ ਹੋਇਆ ਉੱਤੇ, ਬਾਈ ਨੇ ਪਰਚਾ ਦਰਜ ਹੋਇਆ ਉੱਤੇ, ਪੁਲਿਸ ਵਾਲਿਆਂ ਨੇ ਬਿਲਕੁਲ ਵੀ ਕਾਰਵਾਈ ਕੀਤੀ ਉੱਤੇ।
ਲੱਗਦਾ ਕਿਤੇ ਨਾ ਕਿਤੇ ਕਾਨੂੰਨ ਦੇ ਵੀ ਖਿਲਾਫ ਹੈ ਜੀ, ਜਿਹੜਾ ਗਲਤ ਹੈ, ਜਿਹੜਾ ਇੱਕ ਰੋਡ ਦੇ ਉੱਪਰ ਜਿਹੜੀ ਅੱਗ ਲੱਗੀ।
ਖਿਲਾਫ ਹੈ ਤੇ ਚਿੱਠੀਆਂ ਆਈਆਂ, ਸਾਰੇ ਨੇ ਲੈਟਰ ਦਿੱਤੇ, ਐਸ ਡੀ ਸੀ ਨੇ ਸਾਰਿਆਂ ਨੂੰ ਦਿੱਤੇ, ਨਹੀਂ ਕਰਨਾ ਇਹ। ਹੋਰ ਉਹਨਾਂ ਨੂੰ ਜ਼ਿਆਦਾ ਕਿਉਂ ਲਾਈ ਕੀ ਉਹ ਆਪਾਂ ਕਰ ਸਕਦੇ ਹਾਂ, ਆਪਾਂ ਨੂੰ ਕੁਛ ਉਹ ਲਾਉਣਾ ਵੀ ਚਾਹੀਦਾ ਸੀ। ਤੂੰ ਫੋਨ ਤੋਂ ਲਾਈ, ਦੁਪਹਿਰੇ ਕੋ ਲਾਈ ਹੈ, ਰਾਤ ਨੂੰ ਲਾ ਲਾਉਣੀ ਹੈ, ਜਨਤਾ ਸੌਂ ਦੀ।
ਪਰਿਵਾਰ ਪਰਿਵਾਰ ਦੇ ਸਥਾਨਕ ਲੋਕ ਹੋਰ ਵੀ ਮੌਜੂਦ ਨੇ। ਕੀ ਲੱਗਦਾ ਹੈ ਕਿ ਸਰਾਸਰ ਜਿਹੜਾ ਇਹ ਧੱਕਾ ਹੋ ਗਿਆ?
ਬਹੁਤ ਧੱਕਾ ਹੋਇਆ ਜੀ, ਪਰਿਵਾਰ ਹੀ ਨਸ਼ਟ ਹੋ ਗਿਆ। ਪਿੰਡ 'ਚ ਬਹੁਤ ਕਹਿਰ ਵਾਪਰਿਆ। ਨਾ ਅੱਗ ਲੱਗੀ ਹੁੰਦੀ, ਨਾ ਧੂੰਆਂ ਹੁੰਦਾ, ਨਾ ਪਰਿਵਾਰ ਨਾਲ ਇਹ ਭਾਣਾ ਵਾਪਰਦਾ।
ਸਿਰ ਨਾ ਕੱਟੀ,
ਬਹੁਤ ਮੰਦਭਾਗੀ ਘਟਨਾ ਸਾਡੇ ਪਿੰਡ 'ਚ ਹੋਈ ਆ।
ਫੋਨ ਕੱਟ, ਫੋਨ ਕੱਟ।
ਪੂਰਾ ਪਿੰਡ ਹੀ ਜਿਹੜਾ ਵਾ ਇਸ ਚੀਜ਼ ਦਾ ਬਹੁਤ ਸੋਗ ਮਨਾਉਣ ਡਿਆ। ਬਹੁਤ ਮਾੜੀ ਘਟਨਾ ਹੋਈ।
ਪਰਿਵਾਰ ਦੇ ਵਿੱਚ ਤੇ ਪਿੰਡ ਦੇ ਵਿੱਚ ਸਨਸਨੀ ਦਾ ਮਾਹੌਲ ਹੋ ਗਿਆ।
ਬਿਲਕੁਲ ਜੀ, ਪੂਰੇ ਇਲਾਕੇ 'ਚ ਹੀ। ਬਾਕੀ ਪੁਲਿਸ ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ ਹੈ, ਬਹੁਤ ਉਹਨਾਂ ਨੇ ਨੱਠ ਭੱਜ ਕਰਕੇ ਜੋ ਵੀ ਬਣਦੀ ਕਾਰਵਾਈ ਉਹਨਾਂ ਦੀ ਕੀਤੀ ਹੈ ਅਤੇ ਉਸ ਚੀਜ਼ ਤੋਂ ਅਸੀਂ ਸੰਤੁਸ਼ਟ ਹਾਂ।
ਪਰੰਤੂ ਫਿਰ ਵੀ ਲੋਕ ਜਿਹੜੇ ਨੇ ਨਹੀਂ ਟਲਦੇ, ਕਿਉਂਕਿ ਸਰਕਾਰ ਦੀਆਂ ਵੀ ਹਦਾਇਤਾਂ ਹੁੰਦੀਆਂ ਨੇ ਕਿ ਜਿਹੜਾ ਨਾੜ ਨੂੰ ਅੱਗ ਨਾ ਲਗਾਓ, ਪਰ ਫਿਰ ਵੀ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਤਾਂ ਅਜਿਹੇ ਕੰਮ ਕਰਦੇ ਹਾਂ ਤੇ ਅੱਜ ਪਰਿਵਾਰ ਜਿਹੜਾ ਇੱਕ ਚਲੇ ਗਿਆ।
ਕਾਨੂੰਨ ਨੂੰ ਹੱਥ 'ਚ ਲਿਆ ਵਾ ਅਤੇ ਉਹ ਵਜ੍ਹਾ ਦੇ ਕਾਰਨ ਹੀ ਆਹ ਪਰਿਵਾਰ ਜਿਹੜਾ ਵਾ ਨਸ਼ਟ ਹੋ ਗਿਆ। ਨਾ ਇਹ ਕੰਮ ਕੀਤਾ ਹੁੰਦਾ, ਪਰਿਵਾਰ ਨਾ ਨਸ਼ਟ ਹੁੰਦਾ। ਬਹੁਤ ਜ਼ਿਆਦਾ ਮੰਦਭਾਗੀ ਘਟਨਾ ਵਾ। ਪੂਰੇ ਪਿੰਡ 'ਚ ਕੀ ਇਲਾਕੇ 'ਚ ਹੀ ਸੋਗ ਦੀ ਲਹਿਰ ਆ। ਇੰਨੀ ਮੰਦਭਾਗੀ ਘਟਨਾ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਵੀ ਤੁਹਾਨੂੰ।
ਪਰਿਵਾਰ ਦੇ ਵਿੱਚ ਜਾਣ ਵਾਲੇ ਜੀਆਂ ਦੇ ਨਾਮ ਦੱਸ ਸਕਦੇ ਹੋ? ਛੋਟੇ ਬੱਚੇ ਤੋਂ ਇੱਕ ਮਾਤਾ ਜੀ ਸਨ ਤੇ ਉਸਦੇ ਇੱਕ ਪਿਤਾ ਜੀ ਸਨ।
ਨਹੀਂ ਜੀ,
ਕੀ ਨਾਂ ਸੀਗਾ ਉਹਨਾਂ ਦਾ?
ਹਾਂ ਇਹ ਦੱਸਣਾ।
ਬਲਵੀਰ ਕੌਰ ਇਹਦੇ ਮੁੰਡੇ ਦੀ ਮਾਤਾ, ਅਮਰਜੋਤ ਉਹਨਾਂ ਦਾ ਬੇਟਾ, ਛੋਟਾ ਬੇਟਾ ਅਮਰਜੋਤ ਦਾ ਬੇਟਾ ਅਰਮਾਨ ਬਾਜਵਾ ਉਹਨਾਂ ਦਾ ਨਾਮ, ਛੋਟੇ ਬੇਟੇ, ਤਿੰਨ ਬੇਟੇ ਗਈਆਂ।
ਜੀ ਬਿਲਕੁਲ, ਇਸ ਕਹਾਣੀ ਤੋਂ ਬਾਅਦ ਸਾਡੀਆਂ ਵੀ ਅੱਖਾਂ ਦੇ ਵਿੱਚ ਜਿਹੜੇ ਹੰਝੂ ਆ ਗਏ, ਕਿਉਂਕਿ ਅੱਜ ਸਵੇਰੇ ਜਦੋਂ ਆਪਣੇ ਨਿੱਜੀ ਕੰਮ ਵਾਸਤੇ ਪਰਿਵਾਰ ਜਦੋਂ ਜਾਂਦਾ ਹੈ ਇੱਕ ਮੋਟਰਸਾਈਕਲ ਦੇ ਉੱਤੇ, ਤਾਂ ਉਸ ਦਾ ਭਿਆਨਕ ਜਿਹੜਾ ਹਾਦਸਾ ਹੋ ਜਾਂਦਾ ਹੈ। ਪਰਾਲੀ ਨੂੰ ਅੱਗ ਲੱਗੀ ਹੁੰਦੀ ਹੈ ਤਾਂ ਅੱਖਾਂ ਦੇ ਵਿੱਚ ਜਿਹੜਾ ਧੂੰਆਂ ਪੈਂਦਾ ਹੈ, ਤਾਂ ਅਚਨਚੇਤ ਜਿਹੜਾ ਅੱਗੇ ਦਿਖਦਾ ਨਹੀਂ ਕੁਛ ਵੀ, ਤਾਂ ਪਰਿਵਾਰ ਜਿਹੜਾ ਹੈ ਮੌਤ ਦੇ ਘਾਟ ਜਿਹੜਾ ਉਤਰ ਜਾਂਦਾ। ਪਰਿਵਾਰ ਦੇ ਵਿੱਚ ਟੋਟਲ ਚਾਰ ਜੀ ਸਨ, ਤਾਂ ਤਿੰਨ ਜੀ ਹੈ ਜਿਹੜੇ ਉਹ ਮੌਤ ਦੇ ਘਾਟ ਉਤਰ ਗਏ। ਤਾਂ ਪਰਿਵਾਰ ਦੇ ਜੀ ਜਿਹੜੇ ਨੇ ਸੋਗ ਦੀ ਲਹਿਰ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਮਾਹੌਲ ਜਿਹੜਾ ਪੂਰਾ ਸਨਸਨੀ ਦਾ ਬਣਿਆ ਹੋਇਆ ਹੈ। ਮ੍ਰਿਤਕ ਜਿਹੜੀਆਂ ਦੇਹਾਂ ਨੇ ਉਹ ਪਰਿਵਾਰ ਦੇ ਵਿੱਚ ਰੱਖੀਆਂ ਗਈਆਂ ਨੇ, ਵਿਹੜੇ ਦੇ ਵਿੱਚ ਰੱਖੀਆਂ ਗਈਆਂ ਨੇ, ਤਾਂ ਸਨਸਨੀ ਦਾ ਮਾਹੌਲ ਜਿਹੜਾ ਪੂਰਾ ਇਲਾਕੇ ਦੇ ਵਿੱਚ ਬਣਿਆ ਹੋਇਆ ਹੈ। ਰੱਬ ਨਾ ਜਾਣੇ ਇੱਕ ਕੈਸੀ ਘੜੀ ਸੀ ਜਿਹੜੀ ਅੱਜ ਅਮਰਜੋਤ ਛੋਟਾ ਬੱਚਾ ਸੀਗਾ ਜਿਹੜਾ ਆਪਣੇ ਪਿਤਾ ਦੇ ਨਾਲ ਤੇ ਦਾਦੀ ਦੇ ਨਾਲ ਜਾ ਰਿਹਾ ਸੀਗਾ, ਲਾਗੋਂ ਹੀ ਮਹਿਤਾ ਚੌਂਕ ਜਿਹੜਾ ਹੈ ਉੱਥੇ, ਤਾਂ ਵਾਪਸੀ ਜਿਹੜਾ ਘਰ ਨਹੀਂ ਆ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।